ਰਾਜੇ ਫਤਿਹ ਸ਼ਾਹ ਦੀ ਲੜਕੀ ਦੇ ਦਾਜ ਵਿੱਚ ਪਿਆਰਿਓ ਬੜਿਆਂ ਰਾਜਿਆਂ ਨੇ ਸੋਨੇ ਚਾਂਦੀ ਦੇ ਗਹਿਣੇ ਬੜਾ ਕੁਝ ਦਿੱਤਾ। ਫਤਿਹ ਸ਼ਾਹ ਰਾਜੇ ਨੇ ਬੜਾ ਕੁਝ ਭੇਟ ਜਿਹੜੀ ਉਹ ਆਪਣੀ ਵੱਲੋਂ ਦਿੱਤੀ ਉਹਨਾਂ ਭੀਮ ਚੰਦ ਰਾਜੇ ਨੂੰ, ਲਾੜੇ ਨੂੰ। ਤੇ ਨਾਲ ਪਿਆਰਿਓ ਹਾਥੀ ਘੋੜੇ ਜਿਹੜੇ ਨੇ ਵੀ ਬਾਹਰ ਸਨ, ਉਹ ਵੀ ਦੇਣੇ ਸਨ ਇਹਨੇ। ਫੇਰ ਜਿਹੜਾ ਬੁਲਾਰਾ ਸੀ ਕਿ ਫਲਾਣਾ ਰਾਜਾ ਫਲਾਣੀ ਚੀਜ਼ ਲੈ ਕੇ ਆਇਆ, ਫਲਾਣਾ ਫਲਾਣੀ, ਇਸ ਤਰ੍ਹਾਂ ਉਹ ਸੈਕਟਰੀ ਜਿਹੜਾ ਪਿਆਰਿਓ ਉਹਨੇ ਬੋਲਿਆ, ਕਹਿਣ ਲੱਗਾ ਜੀ, ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇ ਮਾਲਕ ਗੁਰੂ ਗੋਬਿੰਦ ਰਾਏ ਸੱਚੇ ਪਾਤਸ਼ਾਹ 10ਵੇਂ ਗੁਰੂ ਨੇ, ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ 1.25 ਲੱਖ ਦਾ ਤੰਬੋਲ, ਜਿਹੋ ਜਿਹੀ ਭੇਟਾ, ਜਿਹੋ ਜਿਹਾ ਦਾਜ, ਉਹਨਾਂ ਨੇ ਤੇ ਦਾਜ ਹੀ ਕਹਿਣਾ ਸੀ, ਵੈਸੇ ਤਾਂ ਦਾਜ ਇੱਕ ਕੁਰੀਤੀ ਹੈ, ਪਰ ਉਹਨਾਂ ਦਾਜ ਦਾ ਹੀ ਨਾਮ ਦਿੱਤਾ ਇਹਨੂੰ ਪਿਆਰ। ਕਹਿੰਦਾ ਕਿ ਮਹਾਰਾਜ ਨੇ 1.25 ਲੱਖ ਦਾ ਤੰਬੋਲ, ਇੰਨਾ ਸੋਨਾ, ਇੰਨੇ ਗਹਿਣੇ, ਆਹ ਵਸਤਰ, ਇੰਨਾ ਕੁਝ ਭੇਜਿਆ ਹੈ। ਸੋ ਕਿਸੇ ਨੇ ਵੀ ਇੰਨੀਆਂ ਮਹਿੰਗੀਆਂ ਵਸਤੂਆਂ ਨਹੀਂ ਦਿੱਤੀਆਂ ਵਿਆਹ ਦੇ ਵਿੱਚ ਜਿੰਨੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀਆਂ। ਜਦੋਂ ਇੱਦਾਂ ਕਿਹਾ ਪਿਆਰਿਓ, ਤੇ ਭੀਮ ਚੰਦ ਰਾਜਾ ਕਹਿੰਦੇ ਨੇ ਪਿਆਰੋ, ਇੱਦਾਂ ਦਾ ਮੂੰਹ ਉਹਨੇ ਬਣਾ ਲਿਆ ਜਿਵੇਂ ਕੋਈ ਰੋਗੀ ਦਾ ਮੂੰਹ ਹੁੰਦਾ, ਬਿਮਾਰ ਬੰਦੇ ਦਾ। ਇੰਨਾ ਜ਼ਿਆਦਾ ਸੜ ਬਲ ਗਿਆ ਤੇ ਉੱਠ ਕੇ ਕਹਿਣ ਲੱਗਾ, ਸੁਣੋ ਮੇਰੀ ਗੱਲ, ਗੁਰੂ ਗੋਬਿੰਦ ਰਾਏ ਮੇਰੇ ਨੇ ਦੁਸ਼ਮਣ, ਤੇ ਜੇ ਫਤਿਹ ਸ਼ਾਹ ਤੁਸੀਂ ਵੀ ਉਹਨਾਂ ਦੇ ਨਾਲ ਦੁਸ਼ਮਣੀ ਰੱਖੋਗੇ ਤਾਂ ਠੀਕ ਹੈ, ਜੇ ਉਹਨਾਂ ਨਾਲ ਪ੍ਰੇਮ ਭਾਵਨਾ ਰੱਖਣੀ ਹੈ ਤੇ ਮੈਂ ਇਹ ਰਿਸ਼ਤਾ ਹੁਣੇ ਹੀ ਇੱਥੇ ਤੋੜ ਕੇ ਜਾ ਰਿਹਾ। ਅਜੇ ਇੱਕ ਦਿਨ ਵੀ ਨਹੀਂ ਵਿਆਹ ਨੂੰ ਹੋਇਆ, ਪਰ ਧੀ ਨੂੰ ਇੱਕ ਦਿਨ ਵੀ ਲੈ ਕੇ ਨਹੀਂ ਗਏ ਘਰੇ ਨੂੰਹ ਨੂੰ, ਪਰ ਪਿਆਰਿਓ ਹੁਣੇ ਹੀ ਰਿਸ਼ਤਾ ਤੋੜਨ ਦੀ ਗੱਲ ਕਰ ਰਿਹਾ ਸੀ। ਸੋ ਪਿਆਰਿਓ, ਉਹਨੇ ਬੜਾ ਕੁਝ ਉੱਥੇ ਬੋਲਿਆ ਗੁਰੂ ਸਾਹਿਬ ਦੇ ਖਿਲਾਫ ਕਿ ਮਹਾਰਾਜ ਸਾਡੇ ਨਾਲ ਜੰਗ ਕਰਦੇ ਪਏ ਨੇ, ਸਾਨੂੰ ਮਾੜਾ ਬੋਲਦੇ ਪਏ, ਤੁਸੀਂ ਉਹਨਾਂ ਨਾਲ ਮਿੱਤਰਤਾ ਰੱਖਦੇ, ਇਹ ਚੀਜ਼ਾਂ ਪੁੱਗਣੀਆਂ ਨਹੀਂ। ਸੋ ਅਗਲੀ ਵਿਚਾਰ ਜਿਹੜੀ ਆ ਉਹਦੇ ਵਿੱਚ ਪਿਆਰਿਓ ਅਗਲੀ ਵੀਡੀਓ ਵਿੱਚ ਆਪਾਂ ਸਾਂਝੀ ਕਰਾਂਗੇ।